ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਅਗਰ ਬੱਸ 'ਚ ਬੈਠਣ ਲੱਗੇ ਹੋ ਤਾਂ ਹੋ ਜਾਓ ਸਾਵਧਾਨ, ਨਹੀਂ ਤਾਂ ਹੋ ਸਕਦਾ ਆ ਵੱਡਾ ਕਾਰਨਾਮਾ। ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਔਰਤ ਦੇ ਗੰਭੀਰ ਆਰੋਪ ਲੱਗ ਰਹੇ ਨੇ ਕਿ ਉਸਨੇ ਜਿਹੜੇ ਆ ਨਾਲ ਬੈਠੇ ਆਪਣੀ ਸੀਟ ਦੇ ਬਜ਼ੁਰਗ ਦੇ ਥੈਲੇ ਦੇ ਵਿੱਚ ਜਿਹੜਾ ਆ ਲੱਖਾਂ ਰੁਪਏ ਚੋਰੀ ਕੀਤੇ ਨੇ। ਤਾਂ ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਜਿਹੜੀ ਆ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਜਿਹੜੀ ਇਹ ਔਰਤ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਭੱਜਦੀ ਤਾਂ ਕਿ ਇਸਨੇ ਚੋਰੀ ਕੀਤੀ ਹੈ। ਅਗਰ ਨਾ ਚੋਰੀ ਕੀਤੀ ਹੁੰਦੀ ਤਾਂ ਇਹ ਨਾ ਭੱਜਦੀ। ਦੂਜੇ ਪਾਸੇ ਬਜ਼ੁਰਗ ਦਾ ਇਹ ਕਹਿਣਾ ਹੈ ਕਿ ਮੈਂ ਲਿਫਾਫੇ ਦੇ ਵਿੱਚ ਲੱਖਾਂ ਰੁਪਏ ਪਾਏ ਸੀਗੇ, ਤਾਂ ਮੇਰੇ ਨਾਲ ਇੱਕ ਬਜ਼ੁਰਗ ਬੈਠੀ ਸੀ, ਤਾਂ ਉਸਨੇ ਕਿਸੇ ਨਾ ਕਿਸੇ ਸ਼ਰਾਰਤ ਦੇ ਨਾਲ ਜਾਂ ਕਿਸੇ ਚਲਾਕੀ ਦੇ ਨਾਲ ਮੇਰੇ ਜਿਹੜਾ ਲਿਫਾਫਾ ਸੀਗਾ, ਲਿਫਾਫਾ ਨੂੰ ਸਾਈਡ ਤੋਂ ਪਾੜ ਕੇ ਜਿਹੜਾ ਆ ਵਿੱਚੋਂ ਲੱਖਾਂ ਰੁਪਏ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਉਸਦੇ ਕਿਸੇ ਵਿਅਕਤੀ ਨੇ ਉਸਨੂੰ ਦੇਖਿਆ ਤਾਂ ਉਹ ਜਦੋਂ ਬੱਸ ਤੋਂ ਹੇਠਾਂ ਉਤਰਨ ਲੱਗੇ ਤਾਂ ਉਸਦੇ ਹੱਥੋਂ ਜਿਹੜਾ ਲੱਖਾਂ ਰੁਪਏ ਸੀਗੇ ਉਸਨੇ ਜਿਹੜੀ ਆ ਬੱਸ ਦੇ ਵਿੱਚ ਹੀ ਸੁੱਟ ਦਿੱਤੇ। ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਬੱਸ ਦੇ ਹੇਠਾਂ ਜਿਹੜੇ ਆ ਲੱਖਾਂ ਰੁਪਏ ਪਏ ਸੀਗੇ, ਜਿਸ ਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਉਹੀ ਪੈਸੇ ਨੇ ਜਿਹੜੇ ਉਸ ਔਰਤ ਨੇ ਫੜੇ ਸੀਗੇ। ਤਾਂ ਉਸ ਤੇ ਕਿਸੇ ਵਿਅਕਤੀ ਦੇ ਵੱਲੋਂ ਜਦੋਂ ਉਸ ਨੂੰ ਦੇਖਿਆ ਗਿਆ, ਉਸਨੇ ਉਹ ਪੈਸੇ ਜਿਹੜੇ ਆ ਫੜ ਕੇ ਸੁੱਟ ਦਿੱਤੇ। ਤਾਂ ਜਿਸ ਤੋਂ ਬਾਅਦ ਕਿਸੇ ਦੇ ਵੱਲੋਂ, ਕਿਸੇ ਸਵਾਰੀ ਦੇ ਵੱਲੋਂ ਜਿਹੜੀ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਬੜੀ ਤੇਜ਼ੀ ਨਾਲ ਜਿਹੜੀ ਆ ਵਾਇਰਲ ਹੋ ਰਹੀ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਗੜਸ਼ੰਕਰ ਦੀ ਦੱਸੀ ਜਾ ਰਹੀ ਹੈ। ਗੜਸ਼ੰਕਰ ਦੇ ਕਸਬਾ ਸਹਿਲਾ ਖੁਰਦ ਦੀ ਇਹ ਵੀਡੀਓ ਜੋ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਐਕਸਪ੍ਰੈਸ ਕੰਪਨੀ ਦੀ ਬੱਸ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰ ਇੱਕ ਮਹਿਲਾ ਬੈਠੀ ਸੀਗੀ ਇਕੱਠੀ ਸੀਟ ਤੇ, ਜਿਸ ਦੇ ਵਿੱਚ ਬਜ਼ੁਰਗ ਦੇ ਕੋਲ ਇੱਕ ਲਿਫਾਫਾ ਸੀਗਾ, ਜਿਸ ਦੇ ਵਿੱਚ ਲੱਖਾਂ ਰੁਪਏ ਪਏ ਸੀਗੇ। ਤਾਂ ਬਜ਼ੁਰਗ ਦੇ ਵੱਲੋਂ ਗੰਭੀਰ ਆਰੋਪ ਲਗਾਏ ਜਾ ਰਹੇ ਨੇ ਉਸ ਔਰਤ ਦੇ, ਜੋ ਉਸ ਦੇ ਨਾਲ ਬੈਠੀ ਆ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੇ ਮੇਰੇ ਲਿਫਾਫੇ ਦੇ ਵਿੱਚੋਂ ਲੱਖਾਂ ਰੁਪਏ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਆ। ਤਾਂ ਜਦੋਂ ਕਿਸੇ ਵਿਅਕਤੀ ਦੇ ਵੱਲੋਂ ਇਸ ਨੂੰ ਦੇਖਿਆ ਗਿਆ ਤਾਂ ਇਹ ਅੱਡੇ ਤੋਂ ਉਤਰਨ ਲੱਗਿਆ ਜਿਹੜੇ ਉਹ ਪੈਸੇ ਹੇਠਾਂ ਸੁੱਟ ਦਿੰਦੇ ਨੇ, ਜਿਸ ਤੋਂ ਬਾਅਦ ਬੱਸ ਕੰਡਕਟਰ ਨੇ ਜਿਹੜਾ ਆ ਇਸ ਨੂੰ ਹੇਠਾਂ ਉਤਰਦੇ ਹੀ ਘੇਰਾ ਪਾ ਲਿਆ, ਜਿਸ ਤੋਂ ਬਾਅਦ ਘੇਰਾ ਪਾਉਣ ਦੇ ਮਗਰੋਂ ਬਵਾਲ ਹੋ ਗਿਆ, ਹੰਗਾਮਾ ਸ਼ੁਰੂ ਹੋ ਗਿਆ, ਇੱਕ ਦੂਜੇ ਨਾਲ ਬਹਿਸ ਸ਼ੁਰੂ ਹੋ ਗਈ ਹੈ। ਤਾਂ ਜਿਸ ਦੀਆਂ ਤਸਵੀਰਾਂ ਜਿਹੜੀ ਹੈ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਉਸਨੇ ਨਾਲ ਬੈਠੇ ਬਜ਼ੁਰਗ ਦੇ ਬੈਗ ਦੇ ਵਿੱਚੋਂ 1 ਲੱਖ ਰੁਪਏ ਦੀ ਰਾਸ਼ੀ ਚੋਰੀ ਕੀਤੀ, ਜਿਸ ਨੂੰ ਲੋਕਾਂ ਨੇ ਕਾਬੂ ਕਰ ਲਿਆ। ਤਾਂ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਚੌਂਕੀ ਇੰਚਾਰਜ ਸਹਿਲਾ ਖੁਰਦ ਓਂਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਕੋਈ ਵੀ ਇਸ ਔਰਤ ਦੇ ਖਿਲਾਫ ਸ਼ਿਕਾਇਤ ਨਹੀਂ ਆਈ, ਤਾਂ ਸ਼ਿਕਾਇਤ ਆਊਗੀ ਤਾਂ ਇਸ ਦੇ ਖਿਲਾਫ ਜਿਹੜੀ ਹੈ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਜਾਏਗੀ। ਤਾਂ ਫਿਲਹਾਲ ਤਾਂ ਹੀ ਮੈਂ ਸਟਾਰਟਿੰਗ ਤੇ ਇਹ ਗੱਲ ਕਹੀ ਹੈ ਕਿ ਬੱਸ 'ਚ ਬੈਠਣ ਤੋਂ ਪਹਿਲਾਂ ਸਾਵਧਾਨ ਹੋ ਜਾਓ, ਕਿਉਂਕਿ ਕਿਸੇ ਵੀ ਵਿਅਕਤੀ ਤੇ ਕੋਈ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਉਸਦੇ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ। ਤੁਹਾਡੇ ਨਾਲ ਬੈਠਾ ਹੋਵੇ ਬਜ਼ੁਰਗ, ਬੱਚਾ ਆ ਜਾਂ ਫਿਰ ਬਜ਼ੁਰਗ ਲੇਡੀ ਆ, ਕਿਸੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਰਿਹਾ ਕਿ ਉਸਦੇ ਮਨ ਦੇ ਵਿੱਚ ਕੀ ਆ। ਅਜਿਹਾ ਹੀ ਜਿਹੜੀ ਆ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ, ਕਿਉਂਕਿ ਬਜ਼ੁਰਗ ਦੇ ਨਾਲ ਇੱਕ ਮਹਿਲਾ ਬੈਠੀ ਆ, ਉਸ ਨੂੰ ਕੀ ਪਤਾ ਸੀਗਾ ਬਜ਼ੁਰਗ ਨੂੰ ਕਿ ਇਸ ਮਹਿਲਾ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਉਸਨੇ ਮੇਰੇ ਜਿਹੜੇ ਲਿਫਾਫੇ ਦੇ ਵਿੱਚੋਂ ਕਿਵੇਂ ਦੇਖ ਲਿਆ ਕਿ ਇਸ ਦੇ ਲਿਫਾਫੇ ਦੇ ਵਿੱਚ ਪੈਸੇ ਆ, ਜਿਸ ਦੀ ਨਜ਼ਰ ਜਿਹੜੀ ਆ ਮੇਰੇ ਲਿਫਾਫੇ ਤੇ ਸੀਗੀ। ਤਾਂ ਜਿਸ ਨੇ ਬੜੀ ਚਲਾਕੀ ਦੇ ਨਾਲ 1 ਲੱਖ ਰੁਪਏ ਜਿਹੜਾ ਕੱਢਿਆ ਸੀਗਾ, ਤਾਂ ਜਿਸ ਨੂੰ ਅੱਡੇ ਤੇ ਪਹੁੰਚਦਾ ਹੀ ਉਤਰਨ ਲੱਗੀ ਤਾਂ ਕਿਸੇ ਨੇ ਦੇਖ ਲਿਆ, ਤਾਂ ਉਸ ਨੂੰ ਜਦੋਂ ਕਾਬੂ ਕੀਤਾ ਤਾਂ ਉਸਨੇ ਜਿਹੜੇ ਪੈਸੇ ਸੀਗੇ ਬੱਸ ਦੇ ਹੇਠਾਂ ਸੁੱਟ ਦਿੱਤੇ, ਜਿਸ ਦੀ ਵੀਡੀਓ ਜਿਹੜੀ ਹੈ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਕੀ ਜਿਹੜਾ ਬਜ਼ੁਰਗ ਸੀਗਾ ਜਿਸ ਦੇ ਪੈਸੇ ਗਾਇਬ ਹੋ ਰਹੇ ਸੀ, ਕੀ ਉਹ ਪੁਲਿਸ ਨੂੰ ਸ਼ਿਕਾਇਤ ਕਰਦਾ ਆ ਜਾਂ ਨਹੀਂ ਕਰਦਾ, ਇਸ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਮੈਨੂੰ ਫਿਲਹਾਲ ਕੋਈ ਸ਼ਿਕਾਇਤ ਨਹੀਂ ਆਈ, ਅਗਰ ਸ਼ਿਕਾਇਤ ਆਈ ਤਾਂ ਇਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ, ਤਾਂ ਅਗਲੀ ਜਿਹੜੀ ਹੈ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਫਿਲਹਾਲ ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਜਿਹੜੀ ਹੈ ਵਾਇਰਲ ਹੋ ਰਹੀ, ਜਿਸ ਦੇ ਵਿੱਚ ਇੱਕ ਔਰਤ ਦੇ ਵੱਲੋਂ ਜਿਹੜੀ ਹੈ ਲੱਖਾਂ ਰੁਪਏ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਪੈਸੇ 1 ਲੱਖ ਸੀ, ਲੱਖ ਰੁਪਈਆ ਸੀ ਨਾ ਉਹਨਾਂ ਦਾ, ਇਹਨੇ ਸੱਦੀਆਂ ਸੀ ਭਾਜੀ। ਆ ਨਹੀਂ ਦੋ ਤੀਵੀਆਂ ਸੀ ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ ਹਾਂ ਦੇ ਝੋਲਾ ਝੋਲਾ ਚੈੱਕ ਕਰ ਲੈ ਭਾਜੀ, ਇਹਦੇ ਕੋਲ ਹੀ ਆ। ਆ ਸੈੱਟ ਤੇ, ਆ ਸੈੱਟ ਤੇ, ਆ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਲਾ ਫੋਨ, ਕੋਈ ਸ਼ਰਮ ਕਰੋ।
ਪੈਸੇ ਕੱਢ ਲਏ ਆ ਦੇ ਤਾਂ ਆ ਹੁਣ ਸਿੱਟ ਦਿੱਤੇ ਥੱਲੇ, ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦਾ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ। ਅੱਛੇ
ਥੱਲੇ 10 ਸਿੱਟ ਤੇ ਪੈਸੇ।
ਪੈਸੇ ਸੁੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
नहीं, मेरे में नहीं।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਬਲੇਡ ਮਾਰਿਆ ਕਿਸੇ ਦਾ ਨੰਬਰ
ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਚੌਂਕੀ ਦਾ ਨੰਬਰ ਹੈਗਾ?
पता नहीं।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ। ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ, ਮੈਨੂੰ ਸ਼ੱਕ ਪਈ। ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟਾ, ਇਹ 'ਚੋਂ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਲਓ ਇੰਨੀਆਂ ਥੱਦੀਆਂ 500-500 ਦੀਆਂ।
ਕਰੋ ਫੋਨ ਇਹਨੂੰ।
ਆ ਜਾ ਉਹ ਦਵਾ ਸਾਡਾ। ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢੇ ਉੱਥੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਏ ਹੁਣ, ਮਿਲ ਗਏ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ। ਮੁੰਡੇ ਨਾਲ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਦੇ ਇਹ ਲੁਕਾਉਂਦੀ ਸੀ, ਦਵਾ ਸਾਡਾ ਇਕੱਠੇ ਕਰਦੀ ਸੀ।
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਅੰਕਲ, ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ।
ਨਹੀਂ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਨਹੀਂ ਦੇਖ ਲਿਆ।
ਹਾਂ, ਇਹਨੇ ਹੁਣ ਸੱਟੇ ਦਵਾ ਸਾਡਾ ਨੇ ਪੈਰਾਂ 'ਚ ਸੱਟਦੇ ਉੱਥੇ ਬੱਸ 'ਚ।
ਪੁਲਿਸ ਦੇ ਹਵਾਲੇ ਕਰੋ। ਪੁਲਿਸ ਬੁਲਾ, ਪੁਲਿਸ ਬੁਲਾ।
ਕਿੰਨੇ ਪੈਸੇ ਸੀਗੇ?
1 ਲੱਖ ਸੀ।
ਲੱਖ ਰੁਪਈਆ ਸੀ ਨਾ ਉਹਨਾਂ ਦਾ। ਇਹਨੇ ਥੱਦੀਆਂ ਸੀ ਭਾਜੀ। ਆ ਨਹੀਂ ਦੋ ਤੀਵੀਆਂ ਸੀ। ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ, ਆਹ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ।